जा <muchas> 5 ਮਹੀਨੇ ਹੋ ਗਏ ਸਾਨੂੰ ਬਲੈਕਮੇਲ ਕਰ ਪਹਿਲਾ ਉਹਨੂੰ ਵਿਆਹ ਵਾਸਤੇ ਬਲੈਕਮੇਲ ਕੀਤਾ ਜਾ ਰਿਹਾ ਸੀ ਵਿਆਹ ਤੋਂ ਸਾਡੇ ਘਰੇ ਆਈ ਆ ਧੱਕੇ ਨਾਲ ਲੈ ਕੇ ਗਈ ਚੂੜੀਆਂ ਪੋਣ ਵਾਸਤੇ ਕਹਿੰਦੀ ਨਾ ਇਹ ਅਸੀਂ ਮੈਂ ਸਿਰ ਖਲਾਰ ਜਾਣੇ ਸਾਰਿਆਂ ਦੇ ਪਰਦਾ ਨਾਲ ਦੇ ਕਹਿੰਦੇ ਚੂੜੀਆਂ ਪਾਣਗੇ ਵਾਸਤੇ ਗਏ ਮੰਮੀ ਡੈਡੀ ਹੋਣੀ ਚੂੜੀਆਂ ਪਾ ਕੇ ਬਾਅਦ ਵਿੱਚ ਫੇਰ ਸਾਡੇ ਘਰ ਆਣ ਕੇ ਕਹਿੰਦੀ ਕਿ ਮੁੰਡੇ ਦੇ ਕੁੜੀ ਦੇ ਨਾਲ ਤੇ ਫੇਰ ਆ ਤੇ ਪਹਿਲਾਂ ਜਾਇਦਾ ਹਟ ਕਰ ਦਿੱਤੀ ਜਾਂ ਫਿਰ ਜਿੱਥੇ ਅਸੀਂ ਰਹਿੰਦੇ ਸਾਡੇ ਇੱਕ ਕਮਰਾ ਜਾ ਕੇ ਦੇਖ ਸਕਦੇ ਹੋ ਕਹਿੰਦੀ ਕਿ ਇਹ ਸਾਰੀ ਉਹਦੇ ਨਾਲ ਦੇ ਇੱਕ ਫੇਰ ਫੇਰੇ ਹੋਣੇ ਸੀ ਤੇ ਮੁੰਡਾ ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ ਉਹ ਚਲ ਕੇ ਕਹਿੰਦਾ ਕਿ ਤੇ ਮੈਨੂੰ ਗਲਤੀ ਸਾਡੇ ਕੋਈ ਹੈ ਕਿ ਉਹਨੇ ਦਰਖਾਸਤ ਕੋਈ ਨਹੀਂ ਦਿੱਤੀ ਸਾਡੇ ਕੋਈ ਇਹ ਗਲਤੀ ਹੋ ਗਈ ਕਿ ਉਹਨੇ ਦਰਖਾਸਤ ਨਹੀਂ ਦਿੱਤੀ ਕਿ ਮੈਂ ਸਾਡੇ ਪਿਓ ਦੀ ਇੱਜ਼ਤ ਨਾਲ ਹੁਣ Oh, geez. ਗਾਇਨੀ ਠਾਣੇ ਤੁਹਾਨੂੰ ਠਾਣੇ ਵਾਲਿਆਂ ਨੇ ਕਹਿ ਗਿਆ ਜੀ ਨਹੀਂ ਕਰਵਾਈ ਕਰ ਸਕਦਾ ਸਾਰੀ ਗੱਲ ਵੀ ਦੋ ਮਿੰਟ ਫਰੀਦਮੰਦੀ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਅਸੀਂ ਮਕਬੂਲਪੁਰੇ ਦੇ ਰਹਿਣ ਵਾਲੇ ਆ ਸਾਰਾ ਮਸਲਾ ਕੀ ਹੈ ਜੀ ਮਸਲਾ ਇਹਗਾ ਮੇਰੇ ਭਰਾ ਦਾ ਉਹਨੂੰ ਝੂਠਾ ਬਸਾਇਆ ਜਾਂਦਿਆ ਹੈਗਾ ਆਪਾਂ ਸਬੂਤ ਵੀ ਦੇ ਕੇ ਆਇਆ ਵੂਮਨਸ ਸੈਲ ਦੇ ਵਿੱਚ ਕੁੜੀ ਉਹਨਾਂ ਜੋਬ ਕਰਦੀ ਸੀ ਉਹਨੇ ਆਪਣੀ ਮਾਨਰ ਰਲ ਕੇ ਕੁਝ ਥੋੜੀਆਂ ਬਹੁਤੀਆਂ ਰਿਕਾਰਡਿੰਗਾਂ ਲੈ ਕੇ ਤੇ ਰਿਕਾਰਡਿੰਗਾਂ ਤੋਂ ਉਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਔਰ ਰਿਕਾਰਡਿੰਗਾਂ ਜਦੋਂ ਵਿਚਾਰਚ ਵੀ ਮਿਲਦੀ ਤਾਂ ਵੀ ਉਹਦੇ ਫੋਨ ਆਉਣ ਰਹਿੰਦੇ ਸੀਗੇ ਇੰਤੋ ਤੱਕ ਆਨੇ ਵਾਲਿਆਂ ਨੇ ਸਾਨੂੰ ਕੋਈ ਨਹੀਂ ਇਨਸਾਫ ਦਿੱਤਾ ਇੰਸਪੈਕਟਰ ਜੀ ਅਸੀਂ ਕਿਹਾ ਇਹ ਕੋਈ ਨਹੀਂ ਕਰ ਸਕਦੇ ਬਾਈ ਤੁਸੀਂ ਰਿਪੋਰਟ ਕਰਦੇ ਹੋ ਮੰਗਦੇ ਅਸੀਂ ਇਨਸਾਫ ਮੰਗਦੇ ਉਹਨਾਂ ਮਾਵਾਂ ਦੀਆਂ ਨੂੰ ਉਹਦੇ ਪੀਨੋ ਰਜਿਸਟਰ ਕੀਤਾ ਜਾਵੇ ਉਹਨਾਂ ਦੀ ਮਨ ਮਨ ਦੀ ਕੀਤਾ ਜਾ ਰਿਹਾ ਪੰਜ ਮਹੀਨੇ ਹੋ ਗਏ ਸਾਨੂੰ ਬਲੈਕਮੇਲ ਕਰ ਪਹਿਲਾ ਉਹਨੂੰ ਵਿਆਹ ਵਰਦੀ ਬਲੈਕਮੇਲ ਕੀਤਾ ਜਾ ਰਿਹਾ ਸੀ ਵਿਆਹ ਤਾਂ ਸਾਡੇ ਘਰੇ ਆਈ ਆ ਤੇ ਕਿਨਾਂ ਲੈ ਕੇ ਗਈ ਚੂੜੀਆਂ ਪੋਵਾਣ ਵਾਸਤੇ ਕਹਿੰਦੀ ਨਾ ਇਹ ਅਸੀਂ ਮੈਂ ਸਿਰਖਲਾਰ ਜਾਣੇ ਸਾਰਿਆਂ ਦੇ ਪਰਦਾ ਨਾਲ ਦੇ ਕਹਿੰਦੇ ਚੂੜੀਆਂ ਪਾਉਣ ਕੇ ਵਾਸਦੀ ਗਏ ਮੰਮੀ ਡੈਡੀ ਹੋਣੀ ਚੂੜੀਆਂ ਪਾ ਕੇ ਬਾਅਦ ਫੇਰ ਸਾਡੇ ਘਰ ਆਣ ਕੇ ਕਹਿੰਦੀ ਕਿ ਮੁੰਡੇ ਦੇ ਕੁੜੀ ਦੇ ਨਾਂ ਤੇ ਫੇਰਿਆ ਤੇ ਪਹਿਲਾਂ ਜਾਇਦ ਹਟ ਕਰ ਦਿੱਤੀ ਜਾਵੇ ਜਿੱਥੇ ਅਸੀਂ ਰਹਿੰਦੇ ਸਾਡੇ ਇੱਕ ਕਮਰਾ ਜਾ ਕੇ ਦੇਖ ਸਕਦੇ ਹੋ ਕਹਿੰਦੇ ਕਿ ਇਹ ਸਾਰੀ ਉਹਦੇ ਨਾਲ ਦੇ ਇੱਕ ਫੇਰ ਫੇਰੇ ਹੋਣੇ ਛੇ ਮੁੰਡੇ ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ ਉਹ ਚਲ ਕੇ ਕਹਿੰਦਾ ਹੁੰਦੇ ਆ ਗਲਤੀ ਸਾਡੇ ਕੋ ਇਹ ਹੈ ਕਿ ਉਹਨੇ ਦਰਖਾਸਤ ਕੋਈ ਨਹੀਂ ਦਿੱਤੀ ਸਾਡੇ ਕੋ ਇਹ ਗਲਤੀ ਹੋ ਗਈ ਕਿ ਉਹਨੇ ਦਰਖਾਸਤ ਨਹੀਂ ਦਿੱਤੀ ਕਿ ਮੇਰਾ ਸਾਡੇ ਪਿਓ ਦੀ ਇੱਜ਼ਤ ਨਾਲ ਹੁਣ ਹੁਣ ਸਾਡਾ ਪਿਓ ਹੀ ਮਰ ਗਿਆ ਸਾਡੇ ਕੋ ਤੇ ਹੜਾੜੀ ਜ਼ਿੰਦਗੀ ਰਹਿ ਗਈ ਹੈ ਪਿੱਛੇ 8 ਲੱਖ ਰੁਪਈਆ 8 ਲੱਖ ਰੁਪਈਆ ਰਾਜੀਨਾਮਾ ਹੀ ਹੈ ਕ ਰਾਜੀਨਾਮੇ ਦੇ ਨਾਂ ਤੇ ਸਾਨੂੰ ਬਾਰ-ਬਾਰ ਬੁਲਾ ਲੈਂਦੀ ਸੀ ਕਦੀ ਕਿਤੇ ਬੁਲਾ ਲੈਂਦੀ ਕਦੀ ਕਿਤੇ 8 ਲੱਖ ਰੁਪਈਆ ਦੀ ਮੰਗ ਕਰਦੀ ਸੀ ਕਹਿੰਦੀ ਮੈਂ 1 ਰੁਪਈਆ ਘੱਟ ਨਹੀਂ ਲੈਣਾ ਆਪ ਮਾਮਾ ਤੁਸੀਂ ਆਸਾਰਾ ਟੰਪਰ ਜੋਤੇ ਜਾ ਰਹੇ ਇਨੀ ਨੇ ਸ਼ਰਮ ਕਰਦੇ ਸਾਡੇ ਬੂਏ ਗਾੜੀਆਂ ਢੰਗ ਕੇ ਜਾਂਦੀਆਂ ਉਹਨਾਂ ਵੱਲੋਂ 8 ਲੱਖ ਦੀ 8 ਲੱਖ ਰੁਪਏ ਕੁੜੀ ਦੀ ਵੀ ਕੁੜੀ ਦੀ ਮਾਹ ਦੀ ਵੀ 8 ਲੱਖ ਦੀ ਡਿਮਾਂਡ ਸੀ ਸਾਡੇ ਕੋਲ ਸਬੂਤ ਹੈ ਕਿ ਮੁੰਡੇ ਸਾਡੇ ਨੂੰ ਨਿਲਾੜੇ ਜੇਲ੍ਹ ਚ ਪਹੁੰਚਾ ਦਿਆ ਕਹਿੰਦੀ ਸੀ ਕਿ ਮੈਂ ਮੈਂ ਆਪਣਾ ਫੈਸਲਾ ਵਾਪਸ ਲੈ ਨਹੀਂ ਆ ਗੱਲ ਕਿਸੇ ਨਾਲ ਨਾ ਕਰੋ ਮੈਂ ਕਿਸੇ ਪਰਦਾਹਨੂ ਨਹੀਂ ਬੁਲਾਉਣਾ ਚਾਹੁੰਦੀ ਕੋਈ ਨਾ ਆਵੇ ਮੇਰੇ ਘਰ ਤੁਸੀਂ ਆਓ ਮੇਰੇ ਘਰੇ ਆਓ ਮੇਰੇ ਘਰੇ ਆ ਕੇ ਤੇ ਤੁਸੀਂ ਮੇਰੇ ਨਾਲ ਗੱਲ ਕਰ ਲਓ ਕਿ ਮੈਂ ਕਿਨੇ 8 ਲੱਖ ਰੁਪਏ ਦੀ 8 ਲੱਖ ਰੁਪਏ ਦੀ ਬਾਜ਼ ਦੇ ਕੇ ਕਹਿੰਦੇ ਕਿ ਮੈਂ ਅਕਰ ਵੀ ਘੱਟ ਨਹੀਂ ਜੋ ਦੇਣਾ ਪ੍ਰਸ਼ਾਸਨ ਵਾਲੋ ਆਇਆ ਕਿ ਪ੍ਰਸ਼ਾਸਨ ਮੋਕੇ ਨਹੀਂ ਕਿਸੇ ਨੇ ਸਾਡੀ ਅਸੀਂ ਊਮੈਨਸ ਸੈਲ ਵਿੱਚ ਬਹੁਤ ਧੱਕੇ ਖਾਦੇ ਸਾਡੇ ਰਿਸ਼ਤੇਦਾਰ ਸਾਡੇ ਆਂਢੀ ਗੁਆਂਢੀ ਸਾਡੇ ਨਾਲ ਜਾਂਦੇ ਰਹੇ ਆ ਉਹ ਤੇ ਘੰਟਾ ਘੰਟਾ ਦੋ ਦੋ ਘੰਟੇ ਬੈਠ ਕੇ ਆਂਦੇ ਰਹੇ ਆ ਪਰ ਸਾਡੀ ਉਹਨਾਂ ਨੇ ਅਸੀਂ ਫਿਰ ਹਾਈ ਕੋਰਟ ਦੇ ਆਰਡਰ ਸੀਗੇ ਉਹਨਾਂ ਵੀ ਉਹ ਵੀ ਨਹੀਂ ਉਹਨਾਂ ਨੇ ਲਾਇ ਉਹਨਾਂ ਨੇ ਉਹ ਵੀ ਪੁਲਸ ਵਾਲਿਆਂ ਨੇ ਵੀ ਉਹਦੀ ਸਾਈਡ ਲਈ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੋਈ ਨਹੀਂ ਅਜੇ ਤੱਕ ਉਹ ਸਾਨੂੰ ਮੇਰੀ ਮਾਂ ਸਾਨੂੰ ਇਨਸਾਫ ਚਾਹੀਦਾ ਸਾਡੇ ਪਿਓ ਦੀ ਮੌਤ ਦਾ ਕਿ ਜਿਹੜੀ ਉਹਦੀ ਬਲੈਕਮੇਲਿੰਗ ਦਾ ਕਰਕੇ ਹੋਈ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ ਇਹ ਬਲੈਕਮੇਲ ਕਰਦੇ 5 ਮਹੀਨਾ ਤੋਂ 5 ਮਹੀਨਾ ਤੋਂ ਬਲੈਕਮੇਲ ਕੀਤਾ ਜਾ ਰਿਹਾ ਸੀਗਾ 5 ਮਹੀਨਾ अंकित को ना आया मेरे पतिदा धक्का हो गया उन्हें धक्का किता मेरे ना टेंशन नाले मकबूलपुर बाबा सग सिंह लग रहा है मकबूलपुरा बाबा सग सिंह लग रहा मसला मेरे पोतराई दोनों ठाड़े थे इसे भी करवाता ਕੀ ਕਦੀ ਜੁੜ ਉਹ ਮਾਸੀ ਆਪਾਂ ਕੇ ਪੁੱਤ ਨਾਲ ਮਿਲ ਕੇ ਨੇ ਤੋ ਤੱਕ ਪਹੁੰਚਾ ਮੇਰੇ ਪਾਪਾ ਦੀ ਕਹਤੇ ਜਾਨ ਨਾ ਆਈ ਆ ਮੈਂ ਕਿਤੋਂ ਤਵਾ ਮੈਂ ਕਿਤੋਂ ਤਵਾ ਮੇਰੇ ਪਤੀ ਨੇ ਬਹੁਤ ਯਾਦ ਕਰ ਗਈ ਆ ਮੈਂ ਬੱਧੀ ਟੈਕਿੰਗ ਸਾਡੇ ਕੋਲ ਤੋਂ ਬੋਲ ਕੇ ਮੰਗਦੀ ਆ 8 ਲੱਖ ਪੰਧੀਆਂ ਮੰਗਿਆ ਹੈ ਇਹ ਵੀ ਨਾ ਤੱਕਾ ਕਿ ਨਾ ਤੱਕਾ ਕਿ ਲੋਕਾਂ ਨੇ 30 ਲੱਖ ਮੰਗਦੀ ਪਰ ਕਿਹਾ 8 ਲੱਖ ਦੇ ਆਗੀ ਅੰਨਿਆ 8 ਲੱਖ ਸਾਰਿਆਂ ਨੂੰ ਜੈ ਬਾਲ ਮਗੀ ਜੀ ਮੇਰਾ ਨਾਮ ਕਰਨ ਮਿਰਕਾ ਜੀ ਇਹ ਕਿੰਨੇ ਦਿਨਾਂ ਤੋਂ ਇਹ ਗੱਲ ਚੱਲ ਰਹੀ ਸੀ ਲੜਕੇ ਦੇ ਤੇ ਲੜਕੀ ਦੇ ਰਿਲੇਸ਼ਨ ਸੀ ਪਰ ਰਿਲੇਸ਼ਨ ਚ ਲੜਕਾ ਪਿੱਛੇ हट ਗਿਆ ਤੇ ਉਹਦੇ ਕਰਕੇ ਲੜਕੀ ਦੇ ਲੜਕੀ ਦੇ ਮਾਂ ਨੇ ਉਹਦੇ ਉੱਤੇ 376 ਦਾ ਪਰਚਾ ਬਲਦਕਾਰ ਦਾ ਵਿਦ ਉਹਦੀ ਲੜਕੇ ਦੇ ਮਦਰ ਤੇ ਵੀ ਫਾਦਰ ਤੇ ਵੀ ਇਹ ਕਿਦਾਂ ਦਾ ਲੋਅ ਆ ਰਿਲੇਸ਼ਨ ਇਕੱਠੇ ਰਹਿੰਦੇ ਆ ਬਾਜੋ ਜੀ ਜੇ ਵਿਆਹ ਨਾ ਕਰਵਾਓ ਜਾਂ ਕੋਸ਼ਿਸ਼ ਆ ਤੇ ਇਹ ਬਲਦਕਾਰ ਦਾ ਪਰਚਾ ਦਰਜ ਕਰਵਾ ਦਿੰਦੇ ਆ ਔਰ ਤੋਂ ਬਾਅਦ ਇਹਨਾਂ ਵੱਲੋਂ 8 ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਆ ਵੀ 8 ਲੱਖ 2 ਤੇ ਪਰਚੇ ਅਸੀਂ ਜਿਹੜੇ ਆ ਕੈਨਸਲ ਕਰਵਾ ਦਿੰਦੇ ਆ ਇਹ ਬਿਲਕੁਲ ਇਨਸਾਫ ਨਹੀਂ ਆ ਤੇ ਜਿਹਦੇ ਕਰਕੇ ਜੋ ਦਬਾਅ ਪਾਇਆ ਜਾ ਰਿਹਾ ਅਸੀਂ ਲੜਕੀ ਵੱਲੋਂ ਜਾਂ ਲੜਕੀ ਦੀ ਮਾਂ ਵੱਲੋਂ ਮਾਪਿਓ ਵੱਲੋਂ ਜੋ ਕੀ ਉਹਦੇ ਫਾਕਰ ਕੋਲੋਂ ਵੀ ਪੈਸੇ ਮੰਗਦੇ ਸੀ ਬਾਰ-ਬਾਰ ਕੋਲਾਂ ਕਰਕੇ ਵੀ ਅਸੀਂ ਇਦਾਂ ਕਰ ਦਿੰਦੇ ਇਹਨਾਂ ਦੀਆਂ ਗਲੀਆਂ ਜਾ ਕੇ ਧਮਕੀਆਂ ਲੜਕੇ ਨੂੰ ਧਮਕੀਆਂ ਵੀ ਜੇਲ੍ਹ ਚ ਵੀ ਮਰਵਾ ਦਾਂਗੇ ਉਹਦੇ ਕਰਕੇ ਜੋ ਕੀ ਰਾਤ ਨੂੰ ਉਹਨਾਂ ਦੀ ਡੈਥ ਹੋ ਚੁੱਕੀ ਆ ਸਵੇਰੇ ਸੌਰੀ ਡੈਥ ਹੋ ਚੁੱਕੀ ਆ ਇਸ ਕਰਕੇ ਜੇ ਆਪਾਂ ਥਾਣੇ ਗਏ ਐ ਐਸਐਚਓ ਕੋ ਐਸਐਚਓ ਕਹਿੰਦਾ ਮੇਰੇ ਵਾਸਤੇ ਦੀ ਗੱਲ ਨਹੀਂ ਆ ਮੈਂ ਕੁਝ ਨਹੀਂ ਕਰ ਸਕਦਾ ਤੁਸੀਂ ਜੋ ਕਰਨਾ ਕਰ ਲਓ ਇਹ ਵੇਖੋ ਜੀ ਇਹ ਹਾਲਾਤ ਨੇ ਇਹ ਪੁਲਿਸ ਵਾਲਿਆਂ ਦੇ ਪੁਲਿਸ ਪ੍ਰਸ਼ਾਸਨ ਦੇ ਇਹ ਬਹੁਤ ਲੋਕਾਂ ਦਾ ਤਕਾ ਹੋ ਰਿਆ ਵਾ ਇਸ ਕਰਕੇ ਅਸੀਂ ਬੇਨਤੀ ਕੀਤੀ ਆ ਕਿ ਇਹ ਇਨਸਾਫ ਦਿਲਵਾਇਆ ਜਾਵੇ ਇਸ ਕਰਕੇ ਪੁਲਿਸ ਨੂੰ ਵੀ ਅਸੀਂ ਕਹਿੰਦੇ ਆ ਕਿ ਇਨਸਾਫ ਦਿੱਤਾ ਜਾਵੇ ਇਹਨਾਂ ਨੂੰ ਬਸ ਕਹਿੰਦਾ ਇਹੋ ਜੀ ਇਦਾਂ ਦਾ ਲੋ ਅਸੀਂ ਕੀ ਕਰਨਾ ਵਾ ਜਿਹਦੇ 'ਚ ਲੜਕੇ ਦੀ ਕਿਸੇ ਦੀ ਲੜਕੀਆਂ ਹੁੰਦੀਆਂ ਵਾ ਆਪਾਂ ਜੀ ਰਿਲੇਸ਼ਨ ਰੱਖਦੀਆਂ ਵਾ ਤੇ ਸਿੱਧਾ ਬਾਜੋਂ ਪੈਸੇ ਦੀ ਡਿਮਾਂਡ ਕਰਨ ਲੱਪੈਂਦੀਆਂ ਇਹ ਕਿਦਾਂ ਦਾ ਲੋ ਜੀ ਰਿਲੇਸ਼ਨ ਜਿੱਥੇ ਰਹਿੰਦੇ ਆ ਜੇ ਵਿਆਹ ਨਹੀਂ ਹੁੰਦਾ ਤੇ ਆਪਾਂ 376 ਦਾ ਬਲਦਕਾਰ ਦਾ ਪਰਚਾ ਉਹਦੇ ਮਾਪਿਓ ਦਾ ਪਰਚਾ ਮਾਪਿਓ ਦਾ ਕੀ ਕਸੂਰ ਆ ਮਾਪੋ ਦਾ ਥੋੜੀ ਕਸੂਰ ਆ ਦੋਨਾਂ ਦੇ ਤਰ੍ਹਾਂ ਲਾਤੀਆਂ ਗਈਆਂ 376 ਦੀ ਮਾਪਿਓ ਤੇ ਕਾਲੀ ਬਣਦੀ ਸੀ ਜੀ ਉਹਨਾਂ ਦੇ ਘਰੋਂ ਜਿੰਗੀਆਂ ਪ੍ਰਸ਼ਾਸਨ ਗਈ ਆ ਸਪੋਕਸ ਨੂੰ ਆ ਪ੍ਰਸ਼ਾਸਨ ਵੱਲੋਂ ਕੋਈ ਯਸ਼ਵਾਸਨ ਨਹੀਂ ਦਵਾਇਆ ਗਿਆ ਐਸਐਚਓ ਵੱਲੋਂ ਐਸਐਚਓ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ ਮੇਰੇ ਹੱਥ ਖੜੇ ਮੈਂ ਪਰਚਾਣੀ ਕਰ ਸਕਦਾ ਪਤਾ ਨਹੀਂ ਕਿਉਂ ਜਾਂ ਉਹਨਾਂ ਕੋਲ ਪੈਸੇ ਚੁੱਕ ਚੁੱਕਾ ਵਾ ਇਹ ਕੋਈ ਬਣਦਾ ਨਹੀਂ ਆ ਤੋ ਕਿ ਮੈਂ ਕੁਝ ਨਹੀਂ ਕਰ ਸਕਦਾ ਤੂੰ ਆ ਯਾਰ ਉੱਥੇ ਆ ਕੇ ਉਹਨਾਂ ਦੇ ਘਰ ਆ ਵੇਹਾ ਕੇ ਤੇ ਕੀ ਗੱਲ ਆ ਐਨਾ ਇਕੱਠ ਇਕੱਠਾ ਹੋਇਆ ਸਾਰਾ ਮੱਲੇ ਦਾ ਇਹ ਸਿਰਫ ਇਨਸਾਫ ਨਹੀਂ ਮਿਲਿਆ ਇਸ ਕਰਕੇ ਇਕੱਠਾ ਹੋਇਆ ਵਾ ਵੇਖੋ ਜੀ ਜੇ ਨਹੀਂ ਮਸਲਾ ਹੱਲ ਹੁੰਦਾ ਜਿੱਦਾਂ ਡੈੱਡ ਬੋਡੀ ਆ ਅਸੀਂ ਪਰਿਵਾਰ ਦੇ ਨਾਲ ਆ ਪਰਿਵਾਰ ਸਾਰਾ ਕਹਿੰਦਾ ਜੀ ਇੱਥੇ ਰੱਖਣੀ ਹੈ ਅਸੀਂ ਬੋਡੀ ਇਹ ਸੜਕ ਇਦਾਂ ਜਾਮ ਰਾਊਗੀ ਜੀ ਮੇਰਾ ਨਾਮ ਸੰਗਿਆ ਮੈਂ ਇਹ ਚੰਗੋ ਦਿਨ ਵਾਲਾ ਜੀ ਇਹ ਮੇਰਾ ਜੀਜਾ ਜੀ ਆ ਮੁੰਡੇ ਨੇ ਪਰਮਿਸ਼ਨ ਨਹੀਂ ਕੁੜੀ ਦੀ ਮਾਂ ਨੇ ਮੁੰਡੇ ਨੂੰ ਇੱਥੇ ਲਾਇਆ ਇਹ ਗਲਫਾ ਮੰਨਦੇ ਇੱਥੇ ਉਹਦੀ ਨਾਲ ਗੱਲ ਬਾਤ ਵਣੀ ਹੈ ਮਰਜ਼ੀ ਦੇ ਨਾਲ ਰਿਲੇਸ਼ਨ ਹੁੰਦੇ ਰਹੇ ਆ ਕੁੜੀ ਦੇ ਬਲੈਕਮਿਲ ਕਰਦੇ ਰਹੇ ਆ ਵੀ ਵਿਆਹ ਕਰਾ ਮੁੰਡਾ ਦਾ ਹੀ ਮੈਂ ਵਿਆਹ ਨਹੀਂ ਕਰਾਉਣਾ ਵਿਆਹ ਕੀ ਤੇਰ ਵਿਕਰਾਗੇ ਤੇ ਉਹਨੇ ਉਹ ਵੀ ਡਿਮਾਂਡ ਕਰਦੇ ਆ 8 ਲੱਖ ਰੁਪਏ ਆ ਮੈਂ ਦਵਾ ਤੇ ਰਹੀ ਫੈਸਲਾ ਕਰਨਾ ਥਾਣਾ ਜੀ ਧੱਕੇ ਖਾਂਦੇ ਰਹੇ ਪਰ ਸਾਡਾ ਕੋਈ ਲੀਖ ਸੁਣਦਾ ਨਹੀਂ ਹੁਣ ਤੁਸੀਂ ਥਾਣੇ ਗਏ ਤੇ ਥਾਣੇ ਵਾਲੇ ਨੇ ਕੀ ਕੀਤਾ ਥਾਣੇ ਵਾਲੇ ਨੇ ਅੱਧ ਪਰਚਾ ਨਹੀਂ ਦਰਜ ਕੀਤਾ ਵੀ ਸਾਡਾ ਬਾਣ ਨਹੀਂ ਸਕਦਾ ਸਾਡਾ ਬਾਣ ਨਹੀਂ ਸਕਦਾ ਵੀ ਸਾਨੂੰ ਇਨਸਾਫ ਚਾਹੀਦਾ ਸਾਡਾ ਜੀਦਿਆਂ ਨਾਲ ਗਿਆ ਮੁੰਡਾ ਸਾਡਾ ਵੀ ਜੇਲ੍ਹ ਦੇ ਵਿੱਚ ਘਲਾਇਆ ਹੋਇਆ ਹੈ ਇੱਥੇ ਹੁਣ ਕੋਈ ਪਹੁੰਚੇਗਾ ਕੋਈ ਪਤਾ ਨਹੀਂ ਕੋਈ ਨਹੀਂ ਅਜੇ ਤੱਕ ਨਹੀਂ ਕੋਈ ਪਹੁੰਚਿਆ ਅਸੀਂ ਇਹਨਾਂ ਦੇ ਸ਼ਿਸ਼ਕਾਰ ਨਹੀਂ ਕਰਨ ਜਿਹੇ ਤੱਕ ਸਾਨੂੰ ਇਨਸਾਫ ਨਾ ਮਿਲੇ ਇਹਨਾਂ ਨੇ ਬਹਿਾਨਾ ਦਿੱਤਾ ਇਹ ਸੋਚਿਆ ਲੱਗਦਾ ਇਹਨਾਂ ਦੀ ਡੈਥ ਹੋਈ ਪਹਿਲਾਂ ਲਾਗ ਲੱਗਦਾ 8 ਲੱਖ ਜਾਂਦੀ 8 ਲੱਖ ਰੁਪਏ ਕਿੱਥੇ ਦੇਣ 8 ਲੱਖ ਦਾ ਥਾਵ ਨਹੀਂ ਜਿਹਦਾ ਵੇਚ ਕੇ ਦੇ ਦੇਣਾ ਇੱਕ ਤੇ ਕਮਰਾ ਸਾਰਾ ਇੱਕ ਹੀ ਰਸੋਈ ਆ ਤੇ 25 ਗੱਲ ਸਾਡੀ ਜਗ੍ਹਾ ਵਾਲੇ ਅਸੀਂ ਕਿੱਥੋਂ 8 ਲੱਖ ਰੁਪਏ ਦੇਈਏ ਮੈਂ ਹੋਣੇ ਆ ਉਹ ਯਾਰ ਪਤਾ ਨਹੀਂ ਦੱਸਣ ਦੇ ਵੀ ਡੈਥ ਜੀ ਹੋ ਗਈ ਕੋਈ ਟੈਨਸ਼ਨ ਕਰਨ ਕਿਸੇ ਦੀ ਕੋਈ ਹੋਈ ਨਹੀਂ ਗੱਲ ਬਾਤ ਬਾਕੀ ਵੈਰੀਫਾਈ ਕਰਦੇ ਕੀ ਗੱਲਬਾਤ ਹੈ ਫਿਰ ਉਸ ਹਾਂਣਾ ਵੇਖ ਲੈਣੇ ਇਹਨਾਂ ਵੱਲੋਂ ਕਿਹਾ ਗਿਆ ਜੀ ਤਾਂ ਇਹਨਾਂ ਨੂੰ ਫਸਾਇਆ ਯਾਰ 8 ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ ਨਹੀਂ ਸਾਨੂੰ ਇਹ ਮੇਰੇ ਬਾਰੇ ਹੋਏ ਕੋਈ ਨਾ ਲੈ ਮੈਂ ਤਾਂ ਖਜੇ 2 ਮਿੰਟ ਹੀ ਹੋਏ ਆ ਯੋ ਇਹਨਾਂ ਨੂੰ ਧਰਨਾ ਦਿੱਤਾ ਸੀ ਮੈਂ ਇਹਨਾਂ ਨੂੰ ਪੁੱਛ ਰਿਹਾ ਵੀ ਕੀ ਗੱਲਬਾਤ ਹੈ ਦੱਸੋ ਸਾਨੂੰ ਪੁਲਿਸ ਹਾਰ ਦੇ ਹੱਲ ਕੋ ਵਾਸਤੇ ਆ ਇਹਨਾਂ ਦੀ ਹੈਲਪ ਵਾਸਤੇ ਹੀ ਬੈਠੀ ਆ ਇਹਨਾਂ ਵੱਲੋਂ ਕਿਹਾ ਕਿ ਐਸਐਚਓ ਕੋ ਵੀ ਗਏ ਉਹਨਾਂ ਨੇ ਵੀ 80% ਦੇਵਾਇਆ ਨਹੀਂ ਨਹੀਂ ਇਹ ਇੱਕ ਗੱਲਬਾਤ ਨਹੀਂ ਹੈ ਮੈਂ ਐਵੇਂ ਬਦਨਾਮ ਕਰਨ ਜੋ ਮਰਜ਼ੀ ਕਲਾ ਕਰੀ ਜਾਏ ਗੱਲ ਦਾ ਕੋਈ ਮੁੱਲ ਥੋੜੀ ਹੈ ਜੇ ਲੋਕ ਫਿਆਣੇ ਬੰਦੇ ਆਉਣ ਆਪਣੀ ਗੱਲ ਕਰਨ ਆਪਣੀ ਆਪਣਾ ਪੱਖ ਰੱਖਣ ਜਿਹੜੀ ਗੱਲ ਬੰਦੀ ਵੇਖ ਲੈਣਗੇ ਪੁਲਿਸ ਅਫਸਰ ਕਾਦੇ ਵਾਸਤੇ ਬੈਠੇ ਆ ਸਰ ਪਰਿਵਾਰ ਨੂੰ ਇਨਸਾਫ ਮਿਲੇਗਾ ਜੀ ਬਿਲਕੁਲ ਮਿਲੇਗਾ ਗੁਰਮਰਜ ਦੀ ਕਿਰਪਾ ਨਾਲ ਇਨਸਾਫ ਮਿਲੇਗਾ